ਅੱਗੇ ਆਵਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਅਸੀਂ ਗਰਾਊਂਡ ਤੋਂ ਲਾਈਵ ਕੀਤਾ, ਮੈਂ ਤੇ ਅਨਮੋਲ ਆ, ਥੋੜ੍ਹੀ ਜਿਹੀ ਕੋਸ਼ਿਸ਼ ਆ। ਤੇ ਅੱਜ ਵੋਟਾਂ ਦਾ ਦਿਨ ਆ ਤੇ 20 ਤਰੀਕ ਆ ਤੇ ਤੁਹਾਨੂੰ ਹੁਣ ਵੋਟਾਂ ਦਾ ਮਾਹੌਲ, ਤੇ ਜੁੜੇ ਰਹੋ ਸਾਡੇ ਨਾਲ। ਤੇ ਬਹੁਤ ਰੰਗ ਬੰਨ੍ਹੇ ਆ, ਨਜ਼ਾਰੇ ਆ, ਚਿੱਟੇ ਪੀਲੇ ਟੈਂਟ ਲੱਗੇ ਆ, ਧੁੱਪ ਵੀ ਪੂਰੀ ਸੋਹਣੀ ਆ। ਤੇ ਚਲੋ ਆਜੋ ਬਾਈ। ਤੇ ਸਾਰਾ ਪਿੰਡ ਥੋੜ੍ਹਾ ਥੋੜ੍ਹਾ ਕਰਕੇ ਵਿਖਾਈ ਚੱਲੋ। ਸਾਰਾ ਪਿੰਡ ਬਹੁਤ ਉਤਸ਼ਾਹਿਤ ਆ। ਤਿੰਨ ਪਾਰਟੀਆਂ, ਇੱਕ ਮਨਪ੍ਰੀਤ ਦੀ ਆ, ਉਹ ਹੈਗਾ ਬੀਜੇਪੀ ਬੰਨੀ, ਇੱਕ ਕਾਂਗਰਸ ਦੀ ਆ, ਉਹ ਰਾਜਾ ਵੜਿੰਗ ਆ, ਇੱਕ ਡਿੰਪੀ ਆ, ਉਹ ਝਾੜੂ ਬੰਨੀ ਹੋ ਗਿਆ। ਤੇ ਪੂਰਾ ਮੇਲਾ ਸਜਿਆ, ਓਕੇ ਦੀ ਰਿਪੋਰਟ ਆ। ਪਿੰਡ ਕਾਉਣੀ ਦੇ ਸਕੂਲ ਦੇ ਵਿੱਚ ਅੱਜ ਵੋਟਾਂ ਪੈ ਰਹੀਆਂ। ਤੇ ਆਜੋ, ਜੁੜੇ ਰਹੋ। ਆਜੋ ਮੇਰੇ ਭਰਾ, ਕਿੰਨੇ ਜਾਣੇ ਆ ਸਾਰੇ ਗਾਂਹ ਸ਼ੇਅਰ ਕਰ ਦਿਓ, ਭੈਣ ਭਰਾ ਤਾਈਂ ਸਾਡੀ ਵੀਡੀਓ ਪਹੁੰਚਦੀ ਕਰ ਦਿਓ। ਤੇ ਆਹ ਵੇਖ ਖਲਬਲੀਆਂ ਹੋਈ ਜਾਂਦੀਆਂ। ਆਹ ਬੀਜੇਪੀ ਦਾ ਟੈਂਟ ਹੈ। ਤੇ ਰੌਣਕ ਮੇਲਾ ਮੈਨੂੰ ਲੱਗਦਾ ਵੀ ਬਾਹਲੇ ਚਿਰ ਬਾਅਦ ਵੇਖਣ ਨੂੰ ਮਿਲਿਆ।
ਤੇ ਹਰਪ੍ਰੀਤ ਕੌਰ।
ਚੱਲ ਆ ਜਾ।
ਹਰਪ੍ਰੀਤ ਕੌਰ ਮਨਦੀਪ ਸਿੰਘ।
ਝਾੜੂ ਵਾਲਾ ਕੋਲ ਵੀ ਚੱਲ ਗਏ।
ਉਧਰ ਵੀ ਚੱਲ। ਐਤਕੀਂ ਵੋਟਾਂ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਹਨੂੰ ਕਿਹੜੀ ਪੈ ਰਹੀ ਆ, ਕਿਹਨੂੰ ਕਿਹੜੀ ਨਹੀਂ ਪੈ ਰਹੀ, ਕਿਉਂਕਿ
ਠੰਡਾ ਮਾਹੌਲ, ਮੈਂ ਕਿਹਾ ਲੜਾਈ ਪਵਾ ਦੇ ਫਿਰ ਠੰਡਾ ਦਾ।
ਏਕਤਾ ਦਾ ਸਬੂਤ ਜਿਹੜਾ ਉਹ ਪੇਸ਼ ਕਰਦਾ ਸਾਡਾ ਪਿੰਡ ਕਾਉਣੀ। ਅੱਜ ਤਾਈਂ ਕਦੇ ਵੀ ਵੋਟਾਂ ਦੇ ਵਿੱਚ ਨਾ ਕੋਈ ਥੋੜ੍ਹੀ ਨਾ ਬਹੁਤੀ ਕਦੇ ਲੜਾਈ ਨਹੀਂ ਹੋਈ। ਤੇ ਖੜ੍ਹੇ ਆ ਆਪ ਪਾਰਟੀ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਜੀ ਕਾਉਣੀ, ਜਿਨ੍ਹਾਂ ਨੇ
ਲਾਈਵ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਠੀਕ ਹੋ ਸਰ?
ਹਾਂਜੀ।
ਕਾਉਣੀ ਪਿੰਡ ਦੀ ਰੌਣਕ ਵਿਖਾ ਰਹੇ ਹੋ?
ਹਾਂਜੀ, ਹਾਂਜੀ। ਸਾਡਾ ਇਹੀ ਕੰਮ ਹੁੰਦਾ ਨਿੱਕੇ ਵਲੌਗਰਾਂ ਦਾ।
ਹਾਂਜੀ, ਕੀ ਹਾਲ ਹੈ?
ਸ਼ਰਮਾ ਜੀ।
ਕੀ ਹਾਲ ਹੈ?
ਅਸੀਂ ਹੋਰ ਕਰਨਾ ਵੀ ਕੀ ਹੁੰਦਾ। ਲਾਲ ਬਰਾੜ ਸਰਪੰਚ ਕਾਉਣੀ, ਪੱਟ ਨਹੀਂ ਤੇਰਾ। ਇੱਕ ਤਾਂ ਇਹ ਹੁੰਦਾ ਵੀ ਸਾਰਾ ਨਜ਼ਾਰਾ ਵੇਖਿਆ ਜਾਂਦਾ ਤੇ ਇੱਕ ਇਹ ਹੁੰਦਾ ਵੀ ਯਾਦਗਾਰ ਰਹਿ ਜਾਂਦੀ ਆ। ਤੇ ਜਦੋਂ ਕਈ ਸਾਲਾਂ ਬਾਅਦ ਕਈ ਵਾਰ ਪੁਰਾਣੀ ਵੀਡੀਓ ਵੇਖੀਏ ਨਾ, ਤੇ ਤੱਕ ਹੀ ਉਧਰ ਉਹ ਗੇਟ ਤੱਕ ਹੀ ਜਾਣਾ ਆਪਾਂ ਫਿਰ ਲਾ ਲਈ। ਤੇ ਉਦੋਂ ਬੜਾ ਸੋਹਣਾ ਲੱਗਦਾ। ਉਹ ਫੇਰ ਆ ਗਿਆ ਹੁਣ ਇਧਰੋਂ।
ਤੇ ਤੂੰ ਵਿਖਾ ਦੇ ਰੌਣਕ, ਇੱਧਰ ਵਿਖਾ ਦੀ ਬਾਈ ਬੰਦੇ।
ਸਾਡੇ ਸਰਪੰਚ ਸਾਹਿਬ ਬਲਜੀਤ ਕੌਣੀ ਨਾਲ ਚਾਚਾ ਜੱਗੀ।
ਅਸੀਂ ਦੁਬਾਰਾ ਫੇਰ ਲਾਈਵ ਹੋਵਾਂਗੇ।
ਤੇ ਅਸੀਂ ਠਹਿਰ ਕੇ ਜੇ ਫੇਰ ਲਾਈਵ ਹੋਵਾਂਗੇ, ਕੋਸ਼ਿਸ਼ ਕਰਾਂਗੇ ਵੀ ਅੰਦਰੋਂ ਛਿੱਤਰ ਖਾਣ ਦੀ। ਅੰਦਰੋਂ ਵੀ ਵਿਖਾ ਦਈਏ, ਗਡੋਡੂ ਜੇ ਭੈੜੇ ਬਹੁਤ ਆ ਯਾਰ। ਦੇਖੋ, ਇੱਕ ਛੋਟੇ ਸਰਪੰਚ ਸਾਹਿਬ ਆਵੇ। ਤੇ ਆ ਜਾਓ ਮੇਰੇ ਭਰਾ ਸਾਰੇ ਵੋਟਾਂ ਪਾਉਣ। ਉਹ ਵੇ ਗਲੀ ਭਰੀ ਆਉਂਦੀ।
ਲੱਖਿਆ ਕਿਵੇਂ ਆ?
ਬਸ ਹੋ ਗਿਆ।
ਓਕੇ ਹੋ ਗਿਆ। ਇਹ ਮੈਨੂੰ ਵੀ ਬਣਾ ਕੇ ਦੇਖ ਚੰਗਾ।
ਸਿਸਟਮ ਹਾਂ, ਦੋ ਥਾਵਾਂ ਤੇ ਲਾਈਵ ਹੋ ਜਾਂਦਾ।